ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream Kitchen ਦੇ ਵਿੱਚ। ਹੁਣ ਜਿਵੇਂ ਸਰਦੀਆਂ ਆ ਗਈਆਂ ਤੇ ਆਪਾਂ ਘਰ ਵਿੱਚ ਚਾਹ ਤਾਂ ਸਾਰੇ ਜਾਣੇ ਬਣਾਉਂਦੇ ਹਾਂ, ਪਰ ਸਰਦੀਆਂ 'ਚ ਆਪਾਂ ਨੂੰ ਕੁਛ ਕੜਕ ਦੀ ਚਾਹ ਚਾਹੀਦੀ ਹੁੰਦੀ ਹੈ। ਸੋ ਅੱਜ ਆਪਾਂ ਬਣਾਉਂਦੇ ਹਾਂ ਅਦਰਕ ਵਾਲੀ ਮਸਾਲੇ ਵਾਲੀ ਵਧੀਆ ਜਿਹੀ ਚਾਹ। ਇੱਕ ਕੱਪ ਆਪਾਂ ਪਹਿਲਾਂ ਪਾਣੀ ਦਾ ਲਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨਾ ਹੈ। ਮੈਂ ਜਿਹੜੇ ਆ ਪੂਰੇ 4 ਕੱਪ ਬਣਾ ਰਹੀ ਹਾਂ, ਸੋ ਮੈਂ ਸਿਰਫ 1 ਕੱਪ ਹੀ ਪਾਣੀ ਦਾ ਯੂਜ਼ ਕੀਤਾ।
ਆਹੋ। ਤੇ
ਹੁਣ ਆਪਾਂ ਛੋਟਾ ਅੱਧਾ ਟੁਕੜਾ ਜਿਹੜਾ ਅਦਰਕ ਦਾ ਲਵਾਂਗੇ ਤੇ ਉਹਨੂੰ ਇਸ ਤਰੀਕੇ ਆਪਾਂ ਜਿਹੜਾ ਕ੍ਰਸ਼ ਕਰ ਲੈਣਾ।
ਹੂੰ।
ਤੁਸੀਂ ਦੇਖ ਸਕਦੇ ਹੋ, ਜਦੋਂ ਆਪਣਾ ਹੁਣ ਪਾਣੀ ਗਰਮ ਹੋ ਚੱਲਿਆ, ਹੁਣ ਇਹਦੇ ਵਿੱਚ ਆਪਾਂ ਅਦਰਕ ਪਾ ਦੇਵਾਂਗੇ।
ਆਹੋ, ਗਏ ਹਾਂ ਉਦੋਂ ਆਪਾਂ। ਹੂੰ।
ਮੇਰੇ ਕੋਲ ਇੱਥੇ ਮਾਰਕੀਟ ਵਾਲਾ ਦੁੱਧ ਹੁੰਦਾ ਤਾਂ ਸੋ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ। ਮੈਂ ਜ਼ਿਆਦਾ ਜਿਹੜਾ ਦੁੱਧ ਯੂਜ਼ ਕਰਦੀ ਹਾਂ ਤੇ 1 ਕੱਪ ਪਾਣੀ ਦਾ ਯੂਜ਼ ਕੀਤਾ। 2 ਕੱਪ ਮੈਂ ਜਿਹੜੇ ਨੇ, ਸੋਰੀ, 2 ਚਮਚ ਪੱਤੀ ਦੇ ਐਡ ਕੀਤੇ ਨੇ
ਹੂੰ।
ਤੇ 4 ਚਮਚ ਮੈਂ ਜਿਹੜੇ ਨੇ ਸ਼ੂਗਰ ਦੇ ਐਡ ਕੀਤੇ ਨੇ। ਤੁਸੀਂ ਸ਼ੂਗਰ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਅੱਧਾ ਚਮਚ ਆਪਾਂ ਚਾਹ ਦਾ ਮਸਾਲਾ ਪਾਵਾਂਗੇ, ਜਿਹਦੇ ਨਾਲ ਚਾਹ ਬਹੁਤ ਜ਼ਿਆਦਾ ਕੜਕ ਤੇ ਸਵਾਦ ਬਣੂਗੀ।
ਹੂੰ।
ਇਹ ਮਸਾਲੇ ਦੀ ਰੈਸਪੀ ਤੁਸੀਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ, ਆਲਰੇਡੀ ਮੈਂ ਪਾਈ ਹੋਈ ਹੈ।
ਹੂੰ।
ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਉਬਾਲੇ ਦਵਾਉਣੇ ਨੇ।
ਆਹੋ। ਹੂੰ।
ਚੰਗੀ ਤਰ੍ਹਾਂ ਇਸ ਜਿਹੜੇ ਪਾਣੀ ਆ ਉਹਨੂੰ ਪਕਾਉਣਾ ਜਦੋਂ ਤੱਕ ਕਿ ਅੱਧਾ ਕੱਪ ਨਹੀਂ ਰਹਿ ਜਾਂਦਾ।
ਆਹੋ। ਜਿਹੜਾ ਨੂੰ ਗੁਰਦੁਆਰੇ ਵੇਖ ਕੇ ਉੱਥੇ ਚੜਾ ਦਿਆਂਗੇ।
ਸਾਈਡਾਂ 'ਤੇ ਤੁਸੀਂ ਦੇਖ ਸਕਦੇ ਹੋ ਬਬਲ ਆਉਣੇ ਸ਼ੁਰੂ ਹੋ ਗਏ ਨੇ ਤੇ ਆਲਮੋਸਟ ਆਪਣਾ ਪਾਣੀ ਜਿਹੜਾ ਸੁੱਕ ਚੁੱਕਾ ਹੈ।
ਚੁੰਨੀ ਤਾਂ ਆਈ ਹੁੰਦੀ ਆ ਫਿਰ।
ਤੇ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਆਲਮੋਸਟ ਅੱਧੇ ਤੋਂ ਜ਼ਿਆਦਾ ਪਾਣੀ ਜਿਹੜਾ ਸੁੱਕ ਚੁੱਕਾ ਹੈ। 1-2 ਮਿੰਟ ਇਸੇ ਤਰੀਕੇ ਰਹਿਣ ਦੇਣਾ।
ਹੂੰ।
ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰਦੇ ਹਾਂ।
ਹੂੰ।
ਮੈਂ ਪੂਰੇ 4 ਕੱਪ ਦੁੱਧ ਚਾਹ ਬਣਾਉਣੀ ਹੈ, ਸੋ ਮੈਂ 3 ਕੱਪ ਜਿਹੜੇ ਨੇ ਦੁੱਧ ਐਡ ਕਰੂੰਗੀ। ਤੁਸੀਂ ਆਪਦੇ ਅਨੁਸਾਰ ਜਿੰਨਾ ਤੁਸੀਂ ਚਾਹੋ ਐਡ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ।
ਸਾਰਾ ਕੁਛ ਹੈ, ਉਹ ਕੀ ਕਰੂਗੀ? ਹਾਂ, ਮਾਂ ਉਹਦੀ ਦੂਜੇ ਦਿਨ ਚਲ ਜਾਂਦੀ, ਉਹ ਕੀ ਕਰੇ?
2 ਮਿੰਟ ਹੋ ਚੁੱਕੇ ਨੇ। 2 ਮਿੰਟ ਬਾਅਦ ਇਹਨੂੰ ਇਸ ਤਰੀਕੇ ਆਪਾਂ ਜਿਹੜਾ ਹਿਲਾਉਂਦੇ ਜਾਣਾ। ਤੁਸੀਂ ਇਸ ਤਰੀਕੇ ਦਾ ਕੋਈ ਵੀ ਇਹਨੂੰ ਕੜਛੀ ਵਗੈਰਾ ਕਹਿੰਦੇ ਨੇ, ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ।
ਆਹੋ, ਉਹ ਭਰਾ। ਹੂੰ। ਆਹੋ ਤੇ
ਜਦੋਂ ਆਪਾਂ ਇਸ ਤਰੀਕੇ ਨਾਲ ਮਿਕਸ ਕਰਕੇ ਬਣਾਉਂਦੇ ਹਾਂ ਨਾ ਚਾਹ, ਤਾਂ ਬਹੁਤ ਜ਼ਿਆਦਾ ਵਧੀਆ ਬਣਦੀ ਆ।
ਹੂੰ।
ਬਿਲਕੁਲ ਇਹਨੂੰ ਮੀਡੀਅਮ ਫਲੇਮ 'ਤੇ ਪਕਾਉਣਾ ਹੈ ਆਪਾਂ।
ਹੂੰ। ਹੂੰ। ਹੂੰ।
ਇਸ ਤਰੀਕੇ ਲਗਾਤਾਰ ਇਹਨੂੰ ਹਿਲਾਉਂਦੇ ਜਾਣਾ।
ਹੂੰ।
ਤੁਸੀਂ ਚਾਹੋ, ਜਿਵੇਂ ਮੈਂ ਅਦਰਕ ਗ੍ਰੇਟ ਕਰਕੇ ਪਾਇਆ ਸੀ ਨਾ, ਤੁਸੀਂ ਇਹਨੂੰ ਬਿਲਕੁਲ ਜਿਵੇਂ ਆਪਾਂ ਕੱਦੂਕਸ਼ ਕਰਦੇ ਹਾਂ ਉਵੇਂ ਵੀ ਐਡ ਕਰ ਸਕਦੇ ਹੋ।
ਹਾਂ, ਫੌਜੀ ਬਾਬਾ ਹੀ ਆਂਦਾ।
ਹੁਣ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ ਉਬਾਲ ਆਉਣਾ ਸ਼ੁਰੂ ਹੋ ਗਿਆ ਹੈ।
ਹੂੰ।
ਬਿਲਕੁਲ ਮੀਡੀਅਮ 'ਤੇ ਆਪਾਂ ਪਕਾ ਰਹੇ ਨੇ ਤੇ ਉਬਾਲ ਵੀ ਹੌਲੀ ਹੌਲੀ ਆਊਗਾ ਇਸ ਨੂੰ। ਜਦੋਂ ਉਬਾਲ ਆਊਗਾ ਉਦੋਂ ਹੀ ਆਪਾਂ ਬੰਦ ਨਹੀਂ ਕਰ ਦੇਣਾ। ਉਬਾਲ ਆਉਣ ਤੋਂ ਬਾਅਦ 'ਚ ਵੀ ਇਹਨੂੰ ਆਪਾਂ ਪਕਾਉਣਾ।
ਹੂੰ।
ਤੁਸੀਂ ਵੀਡੀਓ ਦੇਖਦੇ ਜਾਇਓ।
ਆਹੋ। ਹੂੰ।
ਤੁਸੀਂ ਦੇਖ ਸਕਦੇ ਹੋ ਹੁਣ ਇਹਦੇ 'ਚ ਉਬਾਲ ਆ ਗਿਆ। ਹੁਣ ਆਪਾਂ ਜਿਹੜੀ ਉਹ ਕੜਛੀ ਸੀਗੀ, ਉਹਦੇ ਨਾਲ ਇਹਨੂੰ ਆਪਾਂ ਇਸ ਤਰੀਕੇ ਪਕਾਉਂਦੇ ਜਾਣਾ। ਨਾਲ ਦੀ ਨਾਲ ਮਿਕਸ ਕਰਕੇ 4-5 ਵਾਰੀ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਾਂਗੇ।
ਹਾਂ, ਅਗਲੇ ਆਪਦੀ ਪਾਰਟੀ ਕਰ ਲੈਣਗੇ ਨਾ ਉਹ। ਉਹ ਆਪਦੀ ਪਾਰਟੀ ਕਰ ਲੈਣਗੇ, ਇਹਨਾਂ ਤੇ ਪ੍ਰੈਸ਼ਰ ਨਾ ਪਾਉਣਗੇ ਨਾ।
ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਚਾਹ ਬਣੀ ਆ। ਆਪਾਂ ਕਈ ਵਾਰੀ ਚਾਹ ਪੀਂਦੇ ਹਾਂ ਤਾਂ ਬਿਲਕੁਲ ਪਤਲੀ ਜਿਹੀ ਹੁੰਦੀ ਹੈ, ਔਰ ਚਾਹ ਆਪਣੀ ਕਿੰਨੀ ਵਧੀਆ ਔਰ ਸੰਘਣੀ ਬਣੀ ਆ। ਇਸ ਤਰੀਕੇ ਬਣਾਵਾਂਗੇ ਤਾਂ।
ਹੂੰ, ਪਤਾ ਹੀ ਹੋਊਗਾ ਯਾਰ ਉਹਨਾਂ ਨੂੰ ਅਕਸਰ ਉਹਨਾਂ ਦਾ ਉਹਨਾਂ ਦਾ।
ਕਿਉਂਕਿ ਚਾਹ ਤਾਂ ਹਰ ਕੋਈ ਸਾਰੇ ਪੀਂਦੇ ਆ, ਕੋਈ ਸੁਬਹ ਪੀਂਦਾ, ਕੋਈ ਸ਼ਾਮ ਨੂੰ, ਤਾਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ। ਜਿਵੇਂ ਹੀ ਆਪਾਂ ਇਹਨੂੰ ਪੱਕਣ ਦਿੱਤਾ, ਉਵੇਂ ਹੀ ਇਹਦੇ 'ਚ ਕਿੰਨੇ ਵਧੀਆ ਉਬਾਲ ਆ ਗਏ ਨੇ ਔਰ ਕਲਰ ਵੀ ਕਿੰਨਾ ਸੋਹਣਾ ਆ ਗਿਆ। ਚਾਹ ਆਪਣੀ ਬਿਲਕੁਲ ਰੈਡੀ ਆ। ਹੁਣ ਇਹਨੂੰ ਆਪਾਂ ਛਾਣ ਕੇ ਜਿਹੜਾ ਕੱਪ ਵਿੱਚ ਐਡ ਕਰਾਂਗੇ। ਇਸ ਤਰੀਕੇ ਹੁਣ ਚਾਹ ਆਪਾਂ ਜਿਹੜੀ ਹੈ ਐਡ ਕਰਦੇ ਜਾਵਾਂਗੇ। ਸਾਰੀ ਚਾਹ ਆਪਣੀ ਬਣ ਕੇ ਰੈਡੀ ਆ। ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਚਾਹ ਦੀ ਰੈਸਪੀ ਕਿਵੇਂ ਲੱਗੀ। ਸਰਦੀਆਂ ਵਿੱਚ ਚਾਹ ਨੂੰ ਇੰਜੋਏ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।